Estonia country ਦੇ ਵਿੱਚ study visa apply ਕਰਨਾ ਹੈ। ਕੀ Estonia country ਦੇ ਵਿੱਚ ਆਪਾਂ ਵਿਦਆਊਟ ਆਈਲੈਟਸ ਅਪਲਾਈ ਕਰ ਸਕਦੇ ਹਾਂ? ਕੀ Estonia ਦੇ ਵਿੱਚ ਆਪਾਂ ਸਪਾਊਸ ਦੇ ਨਾਲ ਜਾ ਸਕਦੇ ਹਾਂ? ਕੀ Estonia country ਦੇ ਵਿੱਚ ਜਿਹੜੀ BA ਕੀਤੀ ਹੁੰਦੀ ਹੈ ਆਪਾਂ, ਜਿਵੇਂ ਕਿ ਪੰਜਾਬੀ ਮੀਡੀਅਮ ਦੇ ਵਿੱਚ, ਹਿੰਦੀ ਮੀਡੀਅਮ ਦੇ ਵਿੱਚ, ਕੀ ਇਸ ਦੇ ਨਾਲ ਆਪਾਂ ਅਪਲਾਈ ਕਰ ਸਕਦੇ ਹਾਂ? ਇੱਕੋ ਟਾਈਮ ਤੇ ਕਿੰਨੇ ਕੋਰਸ ਅਪਲਾਈ ਕਰ ਸਕਦੇ ਹਾਂ? Estonia country ਕਿੱਥੇ ਹੈ? ਇਹ ਲਾਤਵੀਆ ਤੇ ਲਿਥੁਆਨੀਆ ਕੰਟਰੀ, ਮਤਲਬ ਕਿ ਲਾਤਵੀਆ ਵਿਚਾਲੇ ਲੱਗਦਾ ਇਹਨਾਂ ਦੇ, ਤੇ ਉਹਦੇ ਨਾਲ Estonia, ਉਹਦੇ ਨਾਲ ਹੀ ਕੰਟਰੀ ਮੁੜ ਕੇ ਲਾਤਵੀਆ ਦੀ ਕੰਟਰੀ ਆ ਜਾਂਦੀ ਹੈ ਲਿਥੁਆਨੀਆ। ਸੋ ਇਸ ਕੰਟਰੀ ਜਿਹੜੀ ਹੈਗੀ ਹੈ, ਇਹ ਲਾਤਵੀਆ ਦੇ ਨਾਲੋਂ ਥੋੜਾ ਜਿਹਾ ਇਸ ਕੰਟਰੀ ਦਾ ਮਤਲਬ ਕਿ ਕਹਿ ਦਿੰਦੇ ਆ ਕਿ ਸਟੈਂਡਰਡ ਦਾ ਫਰਕ ਹੈ, ਕਿਉਂਕਿ ਸਟੈਪ ਬਾਈ ਸਟੈਪ ਹਰ ਇੱਕ ਕੰਟਰੀ ਦਾ ਫਰਕ ਪੈਂਦਾ। ਜਿਵੇਂ ਹੁਣ ਤੁਸੀਂ ਕੰਪੇਅਰ ਕਰੋਗੇ ਪੋਲੈਂਡ, ਪੋਲੈਂਡ ਨੂੰ ਤੁਸੀਂ ਕੰਪੇਅਰ ਕਰੋਗੇ ਸਵੀਡਨ ਨਾਲ, ਸਵੀਡਨ ਤੁਸੀਂ ਕੰਪੇਅਰ ਕਰੋਗੇ ਸਵਿਟਜ਼ਰਲੈਂਡ ਨਾਲ। ਸੋ ਇਸੇ ਤਰ੍ਹਾਂ ਹਰ ਇੱਕ ਕੰਟਰੀ ਦਾ ਮਤਲਬ ਕਿ ਲਿਵਿੰਗ ਆਫ ਸਟੈਂਡਰਡ ਦਾ ਫਰਕ ਪੈਂਦਾ ਹੈ। ਬਟ ਇਹ ਤਿੰਨੇ ਕੰਟਰੀਆਂ ਬਾਲਟਿਕ ਸੀ ਦੇ ਨਾਲ ਲੱਗਦੀਆਂ, ਬਾਲਟਿਕ ਕੰਟਰੀਜ਼ ਆ ਜਾਂਦੀਆਂ। ਤੁਸੀਂ ਲਾਤਵੀਆ ਤੋਂ ਫਲਾਈਟ ਸਿੱਧੀ ਲੈਣੀ ਹੈ, ਬਾਲਟਿਕ ਫਲਾਈਟ ਮਿਲੂਗੀ, ਤੁਸੀਂ ਸਿੱਧੀ ਜਾ ਸਕਦੇ ਹੋ। ਸਭ ਤੋਂ ਪਹਿਲਾਂ ਇਸ ਕੰਟਰੀ ਦਾ ਪ੍ਰੋਸੀਜਰ ਕੀ ਹੈ ਅਪਲਾਈ ਕਰਨ ਦਾ ਐਂਡ ਤੁਸੀਂ ਕਦੋਂ ਅਪਲਾਈ ਕਰ ਸਕਦੇ ਹੋ, ਕਿਹੜੇ ਸਟੂਡੈਂਟ ਅਪਲਾਈ ਕਰ ਸਕਦੇ ਆ, ਕਿੰਨੀ ਕੁ ਦੀ ਫੀਸ ਆਉਂਦੀ ਹੈ, ਕਿਹੜੇ ਕਿਹੜੇ ਕੋਰਸ ਹੁੰਦੇ ਆ ਐਂਡ ਕਿੰਨੇ ਇਹਦੇ ਇਨਟੇਕ ਹੁੰਦੇ ਆ। ਇਸ ਟਾਈਮ ਸਤੰਬਰ ਇਨਟੇਕ ਦੇ ਵਿੱਚ ਤੁਸੀਂ ਐਡਮਿਸ਼ਨ ਲੈ ਸਕਦੇ ਹੋ। Estonia ਦੀ ਗੱਲ ਕਰ ਰਹੇ ਹਾਂ, ਨਾ ਕਿ ਮੈਂ ਕਿਸੇ ਹੋਰ ਕੰਟਰੀ ਦੀ, Estonia ਦੀ। Estonia country ਦੇ ਵਿੱਚ ਤੁਹਾਨੂੰ ਇਸ ਟਾਈਮ ਸਤੰਬਰ ਇਨਟੇਕ ਮਿਲੂਗਾ। ਜੇ ਤੁਹਾਨੂੰ ਕੋਈ ਵੀ ਏਜੰਟ ਇਹ ਝੂਠ ਮਾਰ ਕੇ ਗੱਲ ਕਹਿ ਦਿੰਦਾ ਹੈ ਕਿ ਇਸ ਟਾਈਮ ਅਸੀਂ ਫਰਵਰੀ ਇਨਟੇਕ ਵਿੱਚ ਕਰਾਂਗੇ, ਦਸੰਬਰ ਚੱਲੀ ਜਾਂਦਾ, ਦਸੰਬਰ ਦਾ ਮਹੀਨਾ 22 ਤਰੀਕ ਹੋਈ ਜਾਂਦੀ ਹੈ। ਸੋ ਇਸ ਦਿਨਾਂ ਦੇ ਵਿੱਚ ਮੈਂ ਕਹਿਣਾ ਕੋਈ ਨਹੀਂ ਕਰਾ ਸਕਦਾ। ਝੂਠ ਮਾਰ ਕੇ ਕੇਸ ਰਜਿਸਟਰਡ ਨਾ ਕਰਵਾਓ। ਇਹਨਾਂ ਚੀਜ਼ਾਂ ਬਾਰੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। ਕਈ ਬੰਦੇ ਝੂਠ ਮਾਰ ਕੇ ਕੇਸ ਨੂੰ ਰਜਿਸਟਰਡ ਕਰਦੇ ਆ। ਸੋ ਸਤੰਬਰ ਇਨਟੇਕ ਮਿਲੂਗਾ, ਪਹਿਲਾਂ ਗੱਲ ਕਲੀਅਰ ਕਰਤੀ। ਜੇ ਕੋਈ ਕਹੂਗਾ ਫਰਵਰੀ ਕਰ ਦੋ, ਫਲਾਨਾ ਕਰ ਦੋ, ਨਹੀਂ ਹੋਣਾ ਜੀ। ਨਹੀਂ ਹੋਣਾ ਤਾਂ ਨਹੀਂ ਹੋਣਾ, ਕਰੋ ਨਾ ਕਰੋ ਤੁਹਾਡੀ ਮਰਜ਼ੀ ਹੈ, ਨਹੀਂ ਹੋਣਾ, ਅਸੀਂ ਨਹੀਂ ਕਰਨਾ। ਐਡਮਿਸ਼ਨ ਯੂਨੀਵਰਸਿਟੀ ਨੇ ਦੇਣੀ ਹੈ, ਮੈਂ ਨਹੀਂ ਦੇਣੀ। ਦੂਜੀ ਚੀਜ਼, ਇਸ ਕੰਟਰੀ ਦੇ ਵਿੱਚ ਪ੍ਰੋਸੀਜਰ ਕੀ ਅਪਲਾਈ ਕਰਨ ਦਾ? ਸਭ ਤੋਂ ਪਹਿਲਾਂ ਤਾਂ ਐਪਲੀਕੇਸ਼ਨ ਫੀਸ ਆਊਗੀ 100 ਯੂਰੋ। 100 ਯੂਰੋ ਦਾ ਮਤਲਬ 10,000 ਰੁਪਏ ਇਸ ਕੰਟਰੀ ਦੀ ਐਪਲੀਕੇਸ਼ਨ ਫੀਸ ਹੈ, ਜਿਹੜੀ ਕਿ ਨਾਨ ਰਿਫੰਡੇਬਲ ਹੈ। ਉਸ ਤੋਂ ਬਾਅਦ ਯੂਨੀਵਰਸਿਟੀ ਦੀ ਇੰਟਰਵਿਊ ਆਊਗੀ, ਜਿਹੜੀ ਕਿ ਨਾਰਮਲ ਇੰਟਰਵਿਊ ਹੁੰਦੀ ਹੈ। ਨਾਰਮਲ ਦਾ ਮਤਲਬ ਇਹ ਨਾ ਸਮਝ ਲਿਓ ਕਿ ਨਾਰਮਲ ਦਾ ਮਤਲਬ ਜਮੀ ਨਾਰਮਲ ਹੈ। ਕਈ ਸਟੂਡੈਂਟ ਨੂੰ ਕਈ ਏਜੰਟ ਕਹਿ ਦਿੰਦੇ ਕਿ ਨਾਰਮਲ ਇੰਟਰਵਿਊ ਹੈ ਜੀ, ਨਾਰਮਲ ਉਹੀ ਤਿਆਰੀ ਹੋ ਜੂ। ਐਡਾ ਨਾਰਮਲ ਨੂੰ ਕੋਈ ਐਡੀ ਨਾਰਮਲ ਵੀ ਨਹੀਂ ਹੁੰਦੀ। ਤੁਹਾਡੀ ਪੰਜ ਬੈਂਡ ਵਾਲੀ ਸਪੀਕਿੰਗ ਹੋਣੀ ਚਾਹੀਦੀ ਹੈ। ਜੇ ਤੁਹਾਡੀ ਪੰਜ ਬੈਂਡ ਵਾਲੀ ਸਪੀਕਿੰਗ ਨਹੀਂ ਹੈਗੀ, ਫਿਰ ਨਾਰਮਲ ਨਹੀਂ ਹੈਗੀ, ਕਿਉਂਕਿ ਬੰਦੇ ਨੂੰ ਐਟਲੀਸਟ ਇਹ ਹੀ ਨਹੀਂ ਪਤਾ ਕਿ why you choose Latvia, why you choose Estonia and family member ਕਿੰਨੇ, how ਮੈਨੀ ਪਲਾਨ, ਕੁਝ ਉਹਨਾਂ ਨੂੰ ਕੁਝ।